ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਮੈਂ ਜ਼ਰੂਰ ਚਾਹਾਂਗੀ ਕਿ ਕਿਹੜੀਆਂ ਤਿੰਨ ਵੱਡੀਆਂ ਖਾਸ ਖਬਰਾਂ ਨੇ ਅੱਜ ਦੀਆਂ, ਉਹਨਾਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਐਨਾਲਾਈਸਿਸ ਕਰਕੇ ਦਰਸ਼ਕਾਂ ਨਾਲ ਸਾਂਝੇ ਕਰੋ, ਕਿਉਂਕਿ ਚਾਹੇ ਅਸੀਂ ਪੰਜਾਬ ਦੀ ਸਿਆਸਤ ਦੀ ਗੱਲ ਕਰ ਲਈਏ, ਭਾਵੇਂ ਸਮਾਜਿਕ ਪਹਿਲੂ ਦੀ ਗੱਲ ਕਰ ਲਈਏ, ਸੋ ਵੱਡੀਆਂ ਖਬਰਾਂ ਜਿਹੜੀਆਂ ਲੋਕਾਂ ਦੇ ਨਾਲ ਜੁੜੀਆਂ ਹੁੰਦੀਆਂ ਨੇ, ਤਾਂ ਮੈਂ ਜ਼ਰੂਰ ਚਾਹਾਂਗੀ ਕਿ ਪੂਰੀ ਜਾਣਕਾਰੀ ਵੇਰਵੇ ਦੇ ਨਾਲ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰੋ।
ਹਰਜੋਤ ਜੀ, ਚਾਰ ਪੰਜ ਵੱਡੀਆਂ ਖਬਰਾਂ ਨੇ ਜਿਨ੍ਹਾਂ ਦਾ ਮੈਂ ਐਨਾਲਿਸਿਸ ਕਰੂੰਗਾ, ਤਿੰਨ ਮੇਜਰ ਖਬਰਾਂ ਨੇ। ਹੁਣ ਸਭ ਤੋਂ ਪਹਿਲਾਂ ਤਾਂ ਗੱਲ ਮੈਂ ਕਰੂੰਗਾ ਭਗਵੰਤ ਮਾਨ ਤੋਂ ਸ਼ੁਰੂ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਲ ਜੋੜੂੰਗਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਕੱਲ ਪੰਜਾਬ ਬਚਾਓ ਯਾਤਰਾ ਸ਼ੁਰੂਆਤ ਕਰ ਦਿੱਤੀ ਗਈ। ਸੱਚਖੰਡ ਸ੍ਰੀ ਦਰਬਾਰ ਸਾਹਿਬ sukhbir singh badal ਔਰ ਹੋਰ ਸੀਨੀਅਰ ਲੀਡਰਸ਼ਿਪ ਨੇ ਮੱਥਾ ਟੇਕਿਆ। ਅਟਾਰੀ ਤੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਹੋਈ। ਸੁਖਬੀਰ ਬਾਦਲ ਬਹੁਤ ਖੁਸ਼ ਸੀ, ਰਸ਼ ਬਹੁਤ ਸੀ, ਉਹ ਕਹਿੰਦੇ ਅਸੀਂ ਪੰਜਾਬ ਬਚਾਉਣਾ ਹੈ। ਹੁਣ ਮੈਂ ਇਹਦੇ ਤੇ ਵਾਪਸ ਆਉਣਾ ਭਗਵੰਤ ਮਾਨ ਤੇ। ਭਗਵੰਤ ਮਾਨ ਨੇ ਕੱਲ ਪੰਜ ਸੌ ਅਠਾਰਾਂ ਨੌਜਵਾਨਾਂ ਨੂੰ ਨੌਕਰੀਆਂ ਵੰਡੀਆਂ, ਚੰਡੀਗੜ੍ਹ 'ਚ ਸਮਾਗਮ ਸੀ ਔਰ ਭਗਵੰਤ ਮਾਨ ਨੇ ਉਸ ਮੌਕੇ ਇਹ ਗੱਲ ਕਹੀ, ਕਹਿੰਦੇ ਅੱਜ ਜਿਹੜੇ ਬੰਦੇ ਪੰਜਾਬ ਬਚਾਓ ਦੀ ਗੱਲ ਕਰ ਰਹੇ ਨੇ, ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ, ਉਹ ਕਹਿੰਦੇ ਪੰਜਾਬ ਕਿਹਦੇ ਤੋਂ ਬਚਾ ਰਹੇ ਨੇ? ਉਹ ਕਹਿੰਦੇ ਪੰਜਾਬ ਨੂੰ ਡੋਬਿਆ ਹੀ ਉਹਨਾਂ ਲੋਕਾਂ ਨੇ। ਸੋ ਭਗਵੰਤ ਮਾਨ ਨੇ ਪੋਲੀਟੀਕਲ ਹਮਲਾ ਪੰਜਾਬ ਬਚਾਓ ਯਾਤਰਾ ਅਕਾਲੀ ਦਲ ਦੀ ਹੈ ਜਿਹੜੀ ਉਹਦੇ ਤੇ ਕੀਤਾ। ਉਹ ਕਹਿੰਦੇ ਲਗਭਗ ਵੀਹ ਬਾਈ ਸਾਲ, ਪੱਚੀ ਸਾਲ ਅਕਾਲੀ ਦਲ ਔਰ ਕਾਂਗਰਸ ਇਹਨਾਂ ਦੀਆਂ ਸਰਕਾਰਾਂ ਰਹੀਆਂ ਪੰਜਾਬ 'ਚ ਔਰ ਚਾਰ ਪੰਜ ਬੰਦਿਆਂ ਦਾ ਉਹਨਾਂ ਨੇ ਜ਼ਿਕਰ ਕੀਤਾ, ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਔਰ ਇੱਕ ਕੈਪਟਨ ਅਮਰਿੰਦਰ ਦੇ ਹੋਰ ਸਾਥੀ ਸੀ। ਉਹਨਾਂ ਨੇ ਕਿਹਾ, ਉਹ ਕਹਿੰਦੇ ਚਾਰ ਪੰਜ ਬੰਦਿਆਂ ਨੇ ਤਾਂ ਰਾਜ ਕੀਤਾ ਵੀਹ ਪੱਚੀ ਸਾਲ ਤੇ ਇਹਨਾਂ ਨੇ ਤਾਂ ਪੰਜਾਬ ਡੁਬੋਇਆ। ਉਂਝ ਜੇ ਦੇਖਿਆ ਜਾਵੇ, ਜੇ ਪੰਜਾਬ ਦੀ ਵਿੱਤੀ ਹਾਲਤ ਅੱਜ ਐਡੀ ਮਾੜੀ ਹੈ, ਉਹਦੇ ਲਈ ਸਿੱਧੇ ਤੌਰ ਤੇ ਪਿਛਲੀਆਂ ਸਰਕਾਰਾਂ ਜ਼ਿੰਮੇਦਾਰ ਨੇ ਔਰ ਉਹਦੇ 'ਚ ਕੈਪਟਨ ਅਮਰਿੰਦਰ ਦੀ ਸਰਕਾਰ ਵੀ ਹੈ, ਅਕਾਲੀ ਬੀਜੇਪੀ ਦੀ ਸਰਕਾਰ ਵੀ ਹੈ। ਇਕੱਲੇ ਅਕਾਲੀ ਦਲ ਦੀ ਜ਼ਿੰਮੇਵਾਰੀ ਨਹੀਂ ਹੈ। ਅਕਾਲੀ ਦਲ ਤੇ ਬੀਜੇਪੀ ਕਿਉਂਕਿ ਨੌ ਮਾਸ ਦਾ ਰਿਸ਼ਤਾ ਸੀ, ਉਦੋਂ ਇਕੱਠੇ ਹੀ ਸੀ, ਜਿਵੇਂ ਟਰੈਕਟਰ ਤੇ ਟਰਾਲੀ ਦਾ ਜੋੜਾ ਇਕੱਠਾ ਹੁੰਦਾ। ਹੁਣ ਇਸ ਕਰਕੇ ਪਿਛਲੀਆਂ ਸਰਕਾਰਾਂ ਨੇ ਲਗਭਗ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਛੱਡਿਆ ਜਦੋਂ ਭਗਵੰਤ ਮਾਨ ਦੀ ਸਰਕਾਰ ਆਈ। ਮਨਪ੍ਰੀਤ ਬਾਦਲ ਵੀ ਸ਼ਾਮਲ ਨੇ। ਮਨਪ੍ਰੀਤ ਬਾਦਲ ਖਜ਼ਾਨਾ ਮੰਤਰੀ ਰਿਹਾ ਪਹਿਲਾਂ ਅਕਾਲੀ ਦਲ ਦੇ, ਫਿਰ ਕਾਂਗਰਸ ਵੇਲੇ, ਕੈਪਟਨ ਵੇਲੇ। ਇਸ ਕਰਕੇ ਮਨਪ੍ਰੀਤ ਬਾਦਲ ਨੂੰ ਵੀ ਪੰਜਾਬ ਨੂੰ ਕਰਜ਼ਈ ਕਰਨ ਦੇ ਲਈ ਉਹਨਾਂ ਦੀ ਭੂਮਿਕਾ ਭਾਵੇਂ ਚੰਗੀ ਸੀ ਭਾਵੇਂ ਮਾੜੀ ਸੀ, ਇਹ ਤਾਂ ਜੇ ਕਦੀ ਆਡਿਟ ਹੋਊਗਾ ਫਿਰ ਪਤਾ ਲੱਗੂਗਾ, ਜੇ ਪਬਲਿਕ ਹੋਊਗੀ ਗੱਲ। ਮਨਪ੍ਰੀਤ ਬਾਦਲ ਵੀ ਜ਼ਿੰਮੇਦਾਰ ਰਿਹਾ ਸਰਕਾਰਾਂ 'ਚ ਵੀ ਕਰਜ਼ਾ ਮੁਕਤ ਬਣਾ ਨਹੀਂ ਸਕਿਆ ਪੰਜਾਬ ਨੂੰ ਮਨਪ੍ਰੀਤ ਬਾਦਲ।
ਇਸ ਕਰਕੇ ਹੁਣ ਲਗਾਤਾਰ ਹਮਲਾ ਭਗਵੰਤ ਮਾਨ ਤੇ ਕੀਤਾ ਜਾ ਰਿਹਾ। ਹੁਣ ਜਦੋਂ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਅਕਾਲੀ, ਬੀਜੇਪੀ ਤੇ ਕਾਂਗਰਸਾਂ ਦੇ ਸਮੇਂ 'ਚ ਚੜ੍ਹਿਆ, ਹੁਣ ਭਗਵੰਤ ਮਾਨ ਵਿਆਜ ਤਾਂ ਦਊਗਾ, ਉਹਦਾ ਵਿਆਜ ਵੀ ਦੇ ਰਿਹਾ, ਪਰ ਵਿਆਜ ਦੇ ਰੂਪ ਦੇ ਵਿੱਚ ਕਰਜ਼ਾ ਵੀ ਚੜ੍ਹ ਰਿਹਾ, ਵਿਆਜ ਮੋੜਨ ਲਈ ਵੀ ਕਰਜ਼ੇ ਦੀ ਲੋੜ ਹੈ ਹੋਰ। ਸੋ ਇਸ ਕਰਕੇ ਜਦੋਂ ਇੱਕ ਵਾਰੀ ਅਸੀਂ ਪੌਣੇ ਤਿੰਨ ਕਰੋੜ ਦੇ ਕਰਜ਼ਈ ਹੋ ਗਏ, ਹੁਣ ਇਹ ਕਰਜ਼ਾ ਐਡੀ ਛੇਤੀ ਉਤਰਨਾ ਨਹੀਂ, ਇਹ ਕਰਜ਼ਾ ਚੜ੍ਹਦਾ ਜਾਣਾ, ਕਿਉਂਕਿ ਕੇਂਦਰ ਵੀ ਸਾਨੂੰ ਕੋਈ ਬਹੁਤੀ ਵੱਡੀ ਮਦਦ ਕਰ ਨਹੀਂ ਰਿਹਾ। ਹੁਣ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਤੇ ਨਿਕਲਿਆ। ਅਕਾਲੀ ਦਲ ਦਾ ਟਾਰਗੇਟ ਇਹ ਹੈ ਕਿ ਵੀਹ ਸੌ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਭਗਵੰਤ ਮਾਨ ਨੂੰ ਅਸੀਂ ਸਵਾਲਾਂ 'ਚ ਲਈਏ, ਭਗਵੰਤ ਮਾਨ ਤੇ ਨਿਸ਼ਾਨੇ ਵਿੰਨੀਏ ਔਰ ਭਗਵੰਤ ਮਾਨ ਨੂੰ ਅਸੀਂ ਕਮਜ਼ੋਰ ਅਤੇ ਫੇਲ ਮੁੱਖ ਮੰਤਰੀ ਸਾਬਤ ਕਰੀਏ। ਦੂਜੇ ਪਾਸੇ ਭਗਵੰਤ ਮਾਨ ਛੋਟੀਆਂ-ਛੋਟੀਆਂ ਕਾਮਯਾਬੀਆਂ ਨੂੰ ਦਰਜ ਕਰ ਰਿਹਾ ਹੈ। ਹੁਣ ਕੱਲ੍ਹ ਫੇਰ ਪੰਜ ਸੌ ਅਠਾਰਾਂ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਭਗਵੰਤ ਮਾਨ ਨੇ। ਪਹਿਲਾਂ ਭਗਵੰਤ ਮਾਨ ਦਾ ਬਿਆਨ ਸੁਣ ਲਈਏ ਕਿ ਪੰਜਾਬ ਅਸਲ 'ਚ ਬਚਾਉਣਾ ਕਿਹਦੇ ਤੋਂ ਹੈ, ਕਿਵੇਂ ਅਕਾਲੀ ਦਲ ਤੇ ਭਗਵੰਤ ਮਾਨ ਨੇ ਹਮਲਾ ਕੀਤਾ। ਇਸ ਵਕਤ ਉਹਨਾਂ ਦੀ ਗੱਲ ਸੁਣ ਲਈਏ।
ਪੰਜਾਬੀ ਤਾਂ ਵੈਸੇ ਹੀ ਖੁਸ਼ ਦਿਲ, ਹੱਸਣ ਖੇਡਣ ਵਾਲੇ, ਭੰਗੜੇ ਗਿੱਧੇ ਪਾਉਣ ਵਾਲੇ ਮੰਨੇ ਹੋਏ ਆਪਾਂ ਤਾਂ। ਆਪਾਂ ਕਿਉਂ ਉਦਾਸ ਹੋ ਗਏ ਯਾਰ? ਚਾਰ ਪੰਜ ਬੰਦਿਆਂ ਨੇ ਉਦਾਸ ਕਰਤੇ ਆਪਾਂ ਨੂੰ, ਚਾਰ ਪੰਜ ਬੰਦਿਆਂ ਨੇ ਬਸ। ਪਿਛਲੇ ਵੀਹ ਸਾਲ ਤੋਂ ਤਾਂ ਉਹਨਾਂ ਦੀ ਰਾਜ ਸੀ, ਇਕੱਲੇ ਵੀਹ ਲਾ ਲਈਏ, ਇਕੱਲੇ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਬਾਈ ਤੱਕ ਵੀਹ ਸਾਲ ਤਾਂ ਦੋ ਬੰਦਿਆਂ ਦੀ ਰਾਜ ਸੀ, ਕੈਪਟਨ ਤੇ ਬਾਦਲ। ਉਹਨਾਂ ਨਾਲ ਇੱਕ ਇੱਕ ਉਹਨਾਂ ਨਾਲ ਸੀ, ਉਹਦੇ ਇੱਕ ਦਾ ਮੁੰਡਾ, ਇੱਕ ਦੀ ਪਤਾ ਨਹੀਂ ਕੀ ਲੱਗਦੀ ਸੀ। ਚਾਰ ਜਾਣੇ ਸੀਗੇ, ਚਾਰ ਜਣਿਆਂ ਨੇ ਯਾਰ ਵੀਹ ਸਾਲ ਲੋਕਾਂ ਦੇ ਚਿਹਰਿਆਂ ਤੋਂ ਨੂਰ ਹੀ ਉਡਾ ਕੇ ਰੱਖਤਾ, ਸੱਤਾਂ ਚ ਰੌਣਕਾਂ ਮੁੱਕ ਗਈਆਂ, ਲੋਕ ਬਾਹਰ ਨੂੰ ਭੱਜਣ ਲੱਗੇ। ਯਾਰ ਕਰੀਏ ਕੀ ਆ, ਹਟਦੇ ਹੀ ਨਹੀਂ ਹੈਗੇ ਯਾਰ ਇਹ। ਬਾਰੀ ਬਾਰੀਆਂ ਬੰਨ ਰੱਖੀਆਂ ਨੇ, ਪੰਜ ਸਾਲ ਤੂੰ, ਪੰਜ ਸਾਲ ਮੈਂ। ਹੁਣ ਉਹ ਅੱਜ ਪੰਜਾਬ ਬਚਾਓ ਯਾਤਰਾ ਤੇ ਨਿਕਲ ਪਿਆ। ਜਿਨ੍ਹਾਂ ਨੇ ਪੰਜਾਬ ਡੋਬਿਆ ਉਹ ਪੰਜਾਬ ਬਚਾਓ ਯਾਤਰਾ ਕਰੀ ਜਾਂਦੇ। ਕੀ ਤੋਂ ਬਚਾਈਏ ਭਾਈ, ਦੱਸੋ ਤਾਂ ਸਹੀ, ਲੁੱਟਿਆ ਤੁਸੀਂ ਐ। ਸੋ ਇਹ ਗੱਲਾਂ ਵੱਲ ਵੀ ਧਿਆਨ ਦਿਆ ਕਰੋ। ਆਪਾਂ ਹਰ ਗੱਲ ਤੇ ਕਹਿੰਦੇ ਨਾ ਛੱਡ ਪਰੇ ਰਾਜਨੀਤੀ, ਆਪਾਂ ਨੇ ਕੀ ਲੈਣਾ। ਨਾ, ਕਿਉਂ ਨਹੀਂ ਲੈਣਾ ਬਈ? ਜਦੋਂ ਰਾਜਨੀਤੀ ਤੁਹਾਡੇ ਚੁੱਲ੍ਹਿਆਂ ਤੱਕ ਆ ਗਈ, ਤੁਹਾਡੇ ਚੁੱਲ੍ਹਿਆਂ ਦੀ ਅੱਗ ਰਾਜਨੀਤੀ ਡਿਸਾਈਡ ਕਰ ਰਹੀ ਹੈ, ਤਾਂ ਤੁਸੀਂ ਫਿਰ ਰਾਜਨੀਤੀ ਨੂੰ ਐ ਕਿਉਂ ਕਹਿੰਦੇ ਨੇ ਵੀ ਅਸੀਂ ਕੀ ਲੈਣਾ? ਚੰਗੇ ਮਾੜੇ ਦੀ ਪਛਾਣ ਕਰੋ ਉੱਥੇ। ਮੈਂ ਇਹ ਗੱਲ ਐਮਪੀ ਵੇਲੇ ਵੀ ਬੋਲਦਾ ਰਿਹਾ ਮੈਂ। ਜਦੋਂ ਅੱਜ ਅੱਜ ਤੁਹਾਨੂੰ ਨੌਕਰੀਆਂ ਮਿਲ ਰਹੀਆਂ ਨੇ, ਜਿਹਦੇ 'ਚ ਕੋਈ ਰਾਜਨੀਤੀ ਆ ਜਾਂਦੀ ਗਲਤ, ਸ਼ਾਇਦ ਅੱਧਿਆਂ ਨੂੰ ਨਹੀਂ ਮਿਲਦੀਆਂ ਅੱਜ, ਫਿਰ ਇਹਦਾ ਮਤਲਬ ਸਹੀ ਰਾਜਨੀਤੀ ਜੇ ਅੱਗੇ ਆਈ ਹੋਈ ਹੈ ਤਾਂ ਫਿਰ ਤੁਹਾਡਾ ਅੱਜ ਖੁਸ਼ੀਆਂ ਦਾ ਦਿਨ ਹੈ ਨਾ।
ਹੁਣ ਇਹ ਤਾਂ ਅਸੀਂ ਭਗਵੰਤ ਮਾਨ ਦੀ ਗੱਲ ਸੁਣੀ। ਇਸੇ ਤਰ੍ਹਾਂ ਸੁਖਬੀਰ ਬਾਦਲ, ਦਲਜੀਤ ਸਿੰਘ ਚੀਮਾ, ਅਕਾਲੀ ਦਲ ਦੇ ਲੀਡਰਾਂ ਨੇ ਵੀ ਭਗਵੰਤ ਮਾਨ ਤੇ ਜੰਮ ਕੇ ਬੋਲ-ਬੋਲ ਕੇ ਮੰਚਾਂ ਤੋਂ ਭੜਾਸ ਕੱਢੀ ਹੈ। ਉਹ ਕਹਿੰਦੇ ਕਰਜ਼ਈ ਕਰਤਾ ਪੰਜਾਬ ਨੂੰ ਭਗਵੰਤ ਮਾਨ ਨੇ, ਭਗਵੰਤ ਮਾਨ ਪੰਜਾਬ ਨੂੰ ਡੋਬ ਰਿਹਾ, ਪੰਜਾਬ ਨੂੰ ਬਚਾਉਣ ਦੀ ਲੋੜ ਹੈ, ਪੰਜਾਬ 'ਚ ਲਾਅ ਐਂਡ ਆਰਡਰ ਨਹੀਂ, ਜਦ ਕਿ ਇਹ ਸਾਰਾ ਕੁਝ ਪਹਿਲਾਂ ਪੰਜਾਬ 'ਚ ਰਿਹਾ। ਪੰਜਾਬ ਨੇ ਤਾਂ ਕਾਲਾ ਦੌਰ ਵੀ ਦੇਖਿਆ, ਪੰਜਾਬ ਨੇ ਕੇ ਪੀ ਐਸ ਗਿੱਲ ਜਦੋਂ ਡੀਜੀਪੀ ਸੀ ਉਹ ਦੌਰ ਵੀ ਦੇਖਿਆ, ਜਦੋਂ ਸੈਣੀ ਡੀਜੀਪੀ ਸੀ, ਉਹ ਦੌਰ ਵੀ ਦੇਖਿਆ ਪੰਜਾਬ ਨੇ, ਅਕਾਲੀ ਦਲ ਦਾ ਦੌਰ ਵੀ ਦੇਖਿਆ, ਬੀਜੇਪੀ ਦਾ ਦੌਰ ਵੀ ਦੇਖਿਆ। ਸੋ ਪੰਜਾਬ ਨੇ ਤਾਂ ਕਈ ਦੌਰ ਦੇਖੇ। ਹੁਣ ਅਕਾਲੀਆਂ ਨੂੰ ਇਹ ਲੱਗ ਰਿਹਾ ਕਿ ਸਾਡਾ ਦੌਰ ਵਧੀਆ ਸੀ, ਭਗਵੰਤ ਮਾਨ ਡੋਬ ਰਿਹਾ ਪੰਜਾਬ ਨੂੰ। ਹੁਣ ਉਹ ਇਸ ਤਰਜ਼ ਤੇ ਪੰਜਾਬ ਬਚਾਓ ਯਾਤਰਾ ਤੇ ਨਿਕਲੇ ਨੇ ਵੀ ਆਪਾਂ ਪੰਜਾਬ ਬਚਾਉਣਾ ਹੈ। ਭਗਵੰਤ ਮਾਨ ਸਵਾਲ ਕਰ ਰਿਹਾ ਵੀ ਤੁਸੀਂ ਬਚਾਉਣਾ ਕਿਹਦੇ ਤੋਂ ਹੈ, ਤੁਸੀਂ ਤਾਂ ਡੋਬਿਆ। ਇਹ ਇੱਕ ਡਿਬੇਟ ਦਾ ਵਿਸ਼ਾ ਪੰਜਾਬ 'ਚ ਬਣ ਗਿਆ। ਹੁਣ ਜੇ ਮੈਂ ਹੋਰ ਅੱਗੇ ਵਧਾਂ, ਭਗਵੰਤ ਮਾਨ ਨੇ ਜਿਵੇਂ ਮੈਂ ਦੱਸਿਆ ਵੀ ਛੋਟੀਆਂ-ਛੋਟੀਆਂ ਕਾਮਯਾਬੀਆਂ ਦਰਜ ਕਰਦਾ ਜਾ ਰਿਹਾ। ਪੰਜ ਸੌ ਅਠਾਰਾਂ ਨੌਕਰੀਆਂ ਕੱਲ੍ਹ ਫੇਰ ਦੇਤੀਆਂ। ਇਹ ਵੱਖ-ਵੱਖ ਖੇਤਰਾਂ ਦੀਆਂ ਨੌਕਰੀਆਂ ਦਿੱਤੀਆਂ ਨੇ ਕੱਲ੍ਹ ਭਗਵੰਤ ਮਾਨ ਉਹਨਾਂ ਨੇ। ਔਰ ਭਗਵੰਤ ਮਾਨ ਕਹਿੰਦੇ ਵੀ ਜਦੋਂ ਮੈਂ ਭਾਸ਼ਣ 'ਚ ਦੱਸ ਰਹੇ ਸੀ, ਜਦੋਂ ਮੈਂ ਪੰਜ ਸੌ ਅਠਾਰਾਂ ਨੌਕਰੀਆਂ ਦੀ ਪੋਸਟ ਪਾਈ, ਕਹਿੰਦੇ ਉਹਦੇ ਤੇ ਸਵਾਲ ਆ ਗਿਆ, ਇਹ 'ਚੋਂ ਪੰਜਾਬੀ ਕਿੰਨੇ ਨੇ? ਅਕਾਲੀ ਦਲ ਵਾਲੇ ਵੀ ਹਮੇਸ਼ਾ ਇਹ ਸਵਾਲ ਕਰਦੇ ਨੇ ਵੀ ਭਗਵੰਤ ਮਾਨ ਬਾਹਰਲਿਆਂ ਨੂੰ ਨੌਕਰੀਆਂ ਦੇ ਰਿਹਾ। ਹੁਣ ਜਿਹੜੀਆਂ ਕੱਲ੍ਹ ਪੰਜ ਸੌ ਅਠਾਰਾਂ ਨੌਕਰੀਆਂ ਦਿੱਤੀਆਂ ਗਈਆਂ ਨੇ, ਉਹਨਾਂ ਦੇ ਵਿੱਚੋਂ ਪੰਜ ਸੌ ਬਾਰਾਂ ਮੂਲ ਰੂਪ 'ਚ ਸਾਰੇ ਪੰਜਾਬੀ ਹੈ, ਔਰ ਜਿਹੜੇ ਬਾਕੀ ਛੇ ਨੇ ਉਹਨਾਂ ਦੇ ਵਿੱਚੋਂ ਇੱਕ ਹਿਮਾਚਲ, ਇੱਕ ਚੰਡੀਗੜ੍ਹ ਤੇ ਬਾਕੀ ਹਰਿਆਣਾ, ਔਰ ਉਹ ਸਾਰੇ ਨੇ ਜਿਨ੍ਹਾਂ ਨੇ ਪੰਜਾਬੀ ਦੇ ਟੈਸਟ ਪਾਸ ਕੀਤੇ ਨੇ, ਪੰਜਾਬੀ ਪੜ੍ਹੇ ਨੇ। ਹੁਣ ਇਹ ਤਾਂ ਹੈ ਨਹੀਂ ਵੀ ਪੰਜਾਬ ਤੋਂ ਬਾਹਰ ਪੰਜਾਬੀ ਨਹੀਂ, ਪੰਜਾਬੀ ਹਰਿਆਣੇ 'ਚ ਵੀ ਹੈ, ਦਿੱਲੀ 'ਚ ਵੀ ਹੈ, ਜੰਮੂ 'ਚ ਵੀ ਹੈ, ਮੁੰਬਈ 'ਚ ਵੀ ਹੈ, ਝਾਰਖੰਡ 'ਚ ਵੀ ਹੈ, ਉੱਤਰ ਪ੍ਰਦੇਸ਼ 'ਚ ਵੀ ਹੈ, ਬਿਹਾਰ 'ਚ ਵੀ ਹੈ, ਰਾਜਸਥਾਨ 'ਚ ਵੀ ਹੈ, ਹਿਮਾਚਲ 'ਚ ਵੀ ਹੈ। ਸੋ ਇਸ ਕਰਕੇ ਦੂਜੇ ਸੂਬਿਆਂ 'ਚ ਜੇ ਪੰਜਾਬੀ ਨੇ, ਉਹ ਤਾਂ ਨੌਕਰੀਆਂ ਲੈ ਸਕਦੇ ਨੇ ਨਾ, ਜਿਨ੍ਹਾਂ ਨੇ ਦਸਵੀਂ ਪੰਜਾਬੀ 'ਚ ਪੜ੍ਹੀ ਹੈ, ਦਸਵੀਂ ਪੰਜਾਬੀ ਪੜ੍ਹਿਆ ਦਸਵੀਂ 'ਚ। ਹੁਣ ਇਹ ਛੇ ਹੈ, ਪੰਜ ਸੌ ਅਠਾਰਾਂ ਮਗਰ ਅਗਰ ਛੇ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਨੇ ਪਰ ਹੈਗੇ ਪੰਜਾਬੀ ਹੈ। ਸੋ ਭਗਵੰਤ ਮਾਨ ਨੇ ਇਹ ਪਹਿਲਾਂ ਹੀ ਜਵਾਬ ਦੇ ਦਿੱਤਾ ਸੀ, ਇਹਦੀ ਤਿਆਰੀ ਕਰਕੇ ਭਗਵੰਤ ਮਾਨ ਆਇਆ ਸੀ, ਕਿਉਂਕਿ ਵਿਰੋਧੀ ਲਗਾਤਾਰ ਪੰਜਾਬ ਤੇ ਹਮਲੇ ਕਰਦੇ ਸੀ ਵੀ ਇਹ ਬਾਹਰਲੇ ਨੇ। ਹੁਣ ਇੱਥੇ ਵੀ ਇੱਕ ਵਾਰੀ ਭਗਵੰਤ ਮਾਨ ਦੀ ਗੱਲ ਸੁਣ ਲਈਏ, ਉਹਨਾਂ ਨੇ ਕਿਵੇਂ ਵਿਆਖਿਆ ਕੀਤੀ ਹੈ ਸਾਰੀ ਗੱਲ ਦੀ।
ਅੱਜ ਮੈਂ ਸਵੇਰੇ ਪਾਤਾ ਵੀ ਭਾਈ ਪੰਜ ਸੌ ਅਠਾਰਾਂ ਨੌਕਰੀਆਂ, ਮੈਂ ਤੁਸੀਂ ਪੜ੍ਹ ਲਿਆ ਹੋਣਾ ਨਾ ਫੇਸਬੁੱਕ ਤੇ ਵੀ, ਥੱਲੇ ਕਰਾਇਆ ਪੰਜਾਬੀ ਕਿੰਨੇ ਨੇ ਚੋਂ, ਬਾਹਰਲੇ ਹੋਣੇ ਸਾਰੇ। ਪੰਜ ਸੌ ਅਠਾਰਾਂ ਚੋਂ ਪੰਜ ਸੌ ਬਾਰਾਂ ਪੰਜਾਬੀ ਨੇ ਅੱਜ ਜਿਹੜੇ ਤੁਸੀਂ ਹੋ, ਔਰ ਜਿਹੜੇ ਪੰਜ ਛੇ ਹੈਗੇ ਨੇ ਉਹ ਹਰਿਆਣੇ ਦੇ ਨੇ, ਇੱਕ ਹਿਮਾਚਲ ਦੇ, ਇੱਕ ਚੰਡੀਗੜ੍ਹ ਦੇ, ਉਹ ਵੀ ਪੰਜਾਬੀ ਨੇ, ਪੰਜਾਬੀ ਦਾ ਟੈਸਟ ਪਾਸ ਕਰਕੇ ਆਏ ਨੇ। ਇੱਥੇ ਤਾਂ ਦੇਖੋ ਕੈਨੇਡਾ, ਅਮਰੀਕਾ, ਕਿਤੇ ਸਵਿਟਜ਼ਰਲੈਂਡ ਜਾਂ ਕਿਤੇ ਜਰਮਨੀ 'ਚ ਆਪਣਾ ਕੋਈ ਮੁੰਡਾ ਜਾਂ ਕੁੜੀ ਪੁਲਿਸ 'ਚ ਭਰਤੀ ਹੋ ਜੇ, ਉਹ ਆਪਾਂ ਸੋਸ਼ਲ ਮੀਡੀਆ ਵਾਹ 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 ਚੱਕ ਤੇ ਫੱਟੇ, ਮਿਲ ਗਈ ਨੌਕਰੀ, ਆ ਕਰਤਾ ਉੱਚਾ ਸਿਰ ਪੰਜਾਬੀਆਂ ਦਾ। ਜੇ ਇੱਥੇ ਕਿਸੇ ਚੰਡੀਗੜ੍ਹ ਨੇ ਹਰਿਆਣੇ ਵਾਲੇ ਨੂੰ ਨੌਕਰੀ ਦਿੱਤੀ, ਇਹ ਤਾਂ ਲੁਟਾਤਾ ਜੀ ਪੰਜਾਬ, ਲੁਟਾਤਾ ਜੀ, ਲੁਟਾ। ਐ ਨਾ ਕਰੋ, ਐ ਨਾ ਕਰੋ ਯਾਰ, ਐ ਨਾ ਕਰੋ। ਆਪਾਂ ਤਾਂ ਵੰਡਣ ਵਾਲੇ ਆ। ਗੁਰੂ ਸਾਹਿਬ ਨੇ ਆਪਾਂ ਨੂੰ ਇਹ ਪ੍ਰੇਰਣਾ ਦਿੱਤੀ ਹੈ ਕਿ ਦੂਜਿਆਂ ਦੇ ਹੱਕਾਂ ਦੀ ਰਾਖੀ ਵੀ ਕਰੋ, ਦੂਜਿਆਂ ਦੇ ਹੱਕਾਂ ਦੀ, ਦੂਜਿਆਂ ਦੇ ਧਰਮਾਂ ਦੀ ਰਾਖੀ ਕਰਦੇ ਸਾਡੇ ਗੁਰੂ ਸਾਹਿਬ ਸ਼ਹੀਦ ਹੋਏ ਹੋਏ ਨੇ। ਸੋ ਇਹ ਮੈਨੂੰ ਤਾਂ ਦੱਸਣਾ ਪੈ ਗਿਆ ਕਿ ਐਵੇਂ ਹੀ ਫੈਲਾਉਂਦੇ ਨੇ, ਇਹ ਚੋਂ ਇੰਨੇ ਪਰਸੈਂਟ ਪੰਜਾਬ ਦੇ ਨਹੀਂ ਹੈਗੇ ਜੀ। ਲੈ ਆ ਅੱਛਾ, ਆਪ ਉੱਥੇ ਬੈਠੇ ਹੁੰਦੇ ਨੇ, ਜਿਹੜੇ ਲਿਖਣ ਵਾਲੇ ਨੇ, ਆਪ ਉੱਥੇ ਬੈਠੇ ਹੁੰਦੇ ਨੇ। ਸੋ ਇਸ ਕਰਕੇ ਥੋੜਾ ਜਿਹਾ ਫਾਈਨ ਟਿਊਨਿੰਗ ਕਰਨ ਦੀ ਲੋੜ ਹੈ। ਜੇ ਕਿਸੇ ਨੂੰ ਕੋਈ ਗਲਤ ਫਹਿਮੀ ਹੈ, ਸਾਡੀਆਂ ਸਾਰੀਆਂ ਵੈਬਸਾਈਟਾਂ ਨੇ, ਸਾਡਾ ਇਨਵੈਸਟ ਪੰਜਾਬ ਦਾ ਪੋਰਟਲ ਹੈ, ਜਿਹੜੇ ਜਿਹੜੇ ਤੇ ਆਪਣਾ ਕੁਲਦੀਪ ਕੌਰ ਕਹਿੰਦੀ ਸੀ ਕਿ ਰਿਜ਼ਲਟ ਆਇਆ ਉਸ ਵੈਬਸਾਈਟ ਤੇ ਮੈਂ ਦੇਖ ਲਿਆ, ਉੱਥੇ ਇਹ ਵੀ ਦੇਖ ਲਿਓ ਕਿ ਕੌਣ ਕੌਣ ਸੀ, ਕਿੱਥੋਂ ਕਿੱਥੋਂ, ਸਾਰਾ ਡਿਟੇਲ ਹੈ ਉਹ 'ਚ, ਸਾਰਾ ਕੁਝ ਪਾਰਦਰਸ਼ੀ ਹੈ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਨਾ ਕਿ ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ। ਜਿੱਥੇ ਬੋਲੋਗੇ ਸੱਚ ਹੀ ਬੋਲੋਗੇ। ਇਹਨਾਂ ਨੂੰ ਦੂਜਿਆਂ ਨੂੰ ਯਾਦ ਰੱਖਣਾ ਪੈਂਦਾ ਵੀ ਪਿਛਲੇ ਸਾਲ ਕੀ ਕਹਿ ਕੇ ਗਏ ਸੀ ਇੱਥੇ। ਬੜਾ ਕੁਝ ਹੋਈ ਜਾਂਦਾ। ਕੋਈ ਗੱਲ ਨਹੀਂ, ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਹੋਊਗਾ। ਦੇਖੋ, ਰੋੜੇ ਉਸੇ ਬੇਰੀ ਨੂੰ ਪੈਂਦੇ ਨੇ ਜਿਹਦੇ ਬੇਰ ਮਿੱਠੇ ਹੋਣ। ਕਦੇ ਅੱਕ ਦੇ ਰੋੜਾ ਵੱਜਿਆ ਦੇਖਿਆ ਤੁਸੀਂ? ਕੌੜਾ ਹੈ ਉਹ ਤਾਂ। ਤੇ ਸਾਨੂੰ ਸਾਡੇ ਗੁਰੂਆਂ ਨੇ ਕਿਹਾ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਤੇ ਅਸੀਂ ਆਹ ਧਾਰਨਾ ਸੁਣ ਸੁਣ ਕੇ ਵੱਡੇ ਹੋਏ ਆ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਸਿੰਬਲਾ ਤੂੰ ਮਾਣ ਨਾ ਕਰੀਂ। ਸੋ ਹੰਕਾਰ ਨਹੀਂ ਕਰਨਾ ਚਾਹੀਦਾ। ਮੈਂ ਤੁਹਾਨੂੰ ਵੀ ਕਹਿਣਾ, ਨੌਕਰੀ ਮਿਲ ਗਈ, ਠੀਕ ਹੈ, ਅੱਜ ਘਰੇ ਜਲੇਬੀਆਂ ਬਣਨਗੀਆਂ, ਖੁਸ਼ੀ ਹੋਊਗੀ, ਬਹੁਤ ਵਧੀਆ ਗੱਲ ਹੈ, ਰਿਸ਼ਤੇਦਾਰ ਆਉਣਗੇ, ਦੋਸਤ ਮਿੱਤਰ ਆਉਣਗੇ। ਪਰ ਜੇ ਕੋਈ ਇਹੋ ਜਿਹਾ ਵੀ ਆ ਗਿਆ ਨਾ ਤੁਹਾਡੇ ਗੁਆਂਢ ਚੋਂ ਜਾਂ ਗੁਆਂਢੀ ਪਿੰਡ ਤੋਂ ਕਿ ਯਾਰ ਬਾਈ ਕਿਹੜਾ ਫਾਰਮ ਭਰਿਆ ਸੀ ਤੇ ਇਹ ਕਿਤਾਬ ਕਿੱਥੋਂ ਮਿਲਦੀ ਹੁੰਦੀ ਹੈ ਜਿਹੜੀ ਸਿਲੇਬਸ ਵਾਲੀ ਹੈ, ਜ਼ਰੂਰ ਦੱਸਿਓ ਉਹਨੂੰ ਕਿ ਆਹ ਕਿਤਾਬ ਮਿਲਦੀ ਹੁੰਦੀ ਹੈ, ਇੱਥੋਂ ਆਹ ਪੜ੍ਹ ਲਾ, ਇੰਨੇ ਨੰਬਰ ਆ ਗਏ ਤਾਂ ਮੈਰਿਟ ਹੁੰਦੀ ਹੈ। ਕਿਉਂਕਿ ਇਹਦੇ ਨਾਲ ਤੁਹਾਨੂੰ ਵੀ ਲੱਗੂਗਾ ਕਿ ਮੈਂ ਵੀ ਇੱਕ ਨੌਕਰੀ ਵੰਡਤੀ ਯਾਰ। ਮਿਹਨਤ ਉਹਨੇ ਕਰਨੀ ਹੈ ਅੱਗੇ। ਇਹ ਕਈ ਵਾਰੀ ਆਪਾਂ ਲੁਕਾਉਣ ਲੱਗ ਜਾਣਾ, ਨਾ ਨਾ ਦੱਸਣਾ ਨਹੀਂ ਹੈਗਾ ਆਪਾਂ। ਨਾ ਨਹੀਂ, ਤੁਸੀਂ ਦੱਸੋ, ਨੌਕਰੀਆਂ ਦੀ ਸਾਡੇ ਕੋਲ ਕੋਈ ਘਾਟ ਨਹੀਂ।
ਸੋ ਭਗਵੰਤ ਮਾਨ ਇਹਨਾਂ ਸਾਰੇ ਮੁੱਦਿਆਂ ਨੂੰ ਲੋਕਾਂ 'ਚ ਲੈ ਕੇ ਜਾ ਰਿਹਾ, ਕਿਉਂਕਿ ਇਲਜ਼ਾਮ ਲਾ ਰਹੇ ਸੀ ਸਾਰੇ ਵੀ ਬਾਹਰਲਿਆਂ ਨੂੰ ਨੌਕਰੀਆਂ ਦੇ ਰਿਹਾ। ਭਗਵੰਤ ਮਾਨ ਕਹਿੰਦੇ ਮੈਂ ਜਦੋਂ ਨੌਕਰੀ ਦਊਂਗਾ ਮੈਂ ਦੱਸੂੰਗਾ ਕਿ ਇਹਦੇ ਚੋਂ ਪੰਜਾਬ ਦੇ ਕਿੰਨੇ ਆ, ਦੂਜੀਆਂ ਸਟੇਟਾਂ ਦੇ ਕਿੰਨੇ ਆ। ਔਰ ਨਾਲ ਹੀ ਭਗਵੰਤ ਮਾਨ ਨੇ ਲੱਗਦੇ ਹੱਥ ਕਹਿਤਾ, ਕਹਿੰਦੇ ਮੁਹੱਲਾ ਕਲੀਨਿਕ ਡੇਢ ਸੌ ਹੋਰ ਤਿਆਰ ਹੈ, ਤੇਰਾਂ ਸਕੂਲ ਆਫ ਐਮੀਨੈਂਸ ਤਿਆਰ ਹੈ ਔਰ ਇੱਕ ਕਰੋੜ ਦਾ ਅੰਕੜਾ ਪਾਰ ਹੋ ਗਿਆ ਮੁਹੱਲਾ ਕਲੀਨਿਕਾਂ ਤੋਂ ਇਲਾਜ ਕਰਾਉਣ ਵਾਲੇ ਲੋਕ। ਇਹ ਭਗਵੰਤ ਮਾਨ ਨੇ ਸਾਫ਼ ਤੌਰ ਦੇ ਉੱਤੇ ਗੱਲ ਕੀਤੀ। ਇਹਦੇ ਨਾਲ ਨਾਲ ਭਗਵੰਤ ਮਾਨ ਕਹਿੰਦੇ ਕਿ ਹੁਣ ਜਿਹੜੇ ਨੌਜਵਾਨ ਬਾਹਰ ਜਾ ਰਹੇ ਨੇ ਉਹ ਮੈਨੂੰ ਮਿਲਣ, ਜਿਹੜੇ ਬਾਹਰ ਜਾਣਾ ਚਾਹੁੰਦੇ ਨੇ ਜਾਂ ਨੌਕਰੀ ਇੱਥੇ ਕਰਨਾ ਚਾਹੁੰਦੇ ਨੇ, ਕੰਮ ਕਰਨਾ ਚਾਹੁੰਦੇ ਨੇ, ਮੈਨੂੰ ਮਿਲਣ। ਇਹ ਵੀ ਮੰਚ ਤੋਂ ਬੋਲਦੇ ਹੋਏ ਭਗਵੰਤ ਮਾਨ ਨੇ ਆਪਣੇ ਅੰਦਾਜ਼ ਦੇ ਵਿੱਚ ਦੱਸਿਆ। ਉਹਨਾਂ ਨੇ ਇਹ ਵੀ ਦੱਸਿਆ ਕਿ ਕਈ ਲੋਕ ਬਾਹਰੋਂ ਵੀ ਆ ਰਹੇ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਦੇਖੋ, ਕੈਨੇਡਾ 'ਚ ਨੌਕਰੀਆਂ ਹੈ ਨਹੀਂ, ਆਰਥਿਕ ਮੰਦਹਾਲੀ ਹੈ ਕੈਨੇਡਾ 'ਚ, ਆਸਟ੍ਰੇਲੀਆ ਘੱਟ ਵਿਦਿਆਰਥੀ ਬੁਲਾ ਰਿਹਾ ਇੰਡੀਆ ਤੋਂ, ਇਸ ਕਰਕੇ ਸੁਭਾਵਿਕ ਹੈ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਹੁਣ ਕੈਨੇਡਾ ਆਸਟ੍ਰੇਲੀਆ 'ਚ ਨੌਕਰੀਆਂ ਨਹੀਂ ਮਿਲ ਰਹੀਆਂ ਉਹ ਪੰਜਾਬ ਵਾਪਸ ਮੁੜ ਰਹੇ ਨੇ। ਔਰ ਕੈਨੇਡਾ 'ਚ ਜਿਹੜੇ ਪੰਜਾਬ ਦੇ ਵਿਦਿਆਰਥੀਆਂ ਨੇ ਪੜ੍ਹਾਈਆਂ ਪੂਰੀਆਂ ਕਰ ਲਈਆਂ, ਅਗਰ ਉਹ ਮੁੜ ਆਉਣ ਤੇ ਉਹ ਇੱਥੇ ਵੀ ਆਪਣਾ ਚੰਗਾ ਕੰਮ ਧੰਦਾ ਕਰ ਸਕਦੇ ਨੇ, ਇਹਦੇ 'ਚ ਕੋਈ ਹੈਰਾਨੀ ਵਾਲੀ ਗੱਲ ਨਹੀਂ। ਪਰ ਭਗਵੰਤ ਮਾਨ ਕਹਿੰਦੇ ਕਿ ਜਿਹੜੇ ਇਹ ਲੋਕ ਮੁੜ ਰਹੇ ਨੇ, ਇਹਨਾਂ ਨੂੰ ਅਸੀਂ ਸਾਂਭਾਂਗੇ ਔਰ ਅਸੀਂ ਜ਼ਰੂਰ ਇਹਨਾਂ ਨੂੰ ਕੋਈ ਨਾ ਕੋਈ ਨੌਕਰੀਆਂ ਦਾ ਪ੍ਰਬੰਧ ਕਰਾਂਗੇ। ਹੁਣ ਸਵਾਲ ਇਹ ਹੈ ਕਿ ਭਗਵੰਤ ਮਾਨ ਵੀ ਜੋ ਕੁਝ ਕਰ ਰਹੇ ਨੇ, ਟੀਚਾ ਵੀਹ ਸੌ ਚੌਵੀ ਉਹਨਾਂ ਦੇ ਸਾਹਮਣੇ ਵੀ ਹੈ, ਅਕਾਲੀ ਦਲ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਿਹਾ, ਟੀਚਾ ਉਹਨਾਂ ਦੇ ਸਾਹਮਣੇ ਵੀ ਹੈ। ਔਰ ਉਧਰ ਮੈਂ ਕਾਂਗਰਸ ਨੂੰ ਵੀ ਨਾਲ ਜੋੜ ਲਾਂ ਹਰਜੋਤ ਜੀ, ਕਾਂਗਰਸ ਨੇ ਕੱਲ੍ਹ ਇਲੈਕਸ਼ਨ ਕਮੇਟੀ ਦੀ ਮੀਟਿੰਗ ਕਰਤੀ, ਇਹਦੇ 'ਚ ਵੱਡੇ ਵੱਡੇ ਲੀਡਰ ਸਾਰੇ ਮੌਜੂਦ ਸੀ, ਦਵਿੰਦਰ ਯਾਦਵ ਪ੍ਰਭਾਰੀ ਮੌਜੂਦ ਸੀ, ਰਾਜਾ ਵੜਿੰਗ ਮੌਜੂਦ ਸੀ, ਚੇਅਰਮੈਨ ਸੀ, ਪ੍ਰਤਾਪ ਬਾਜਵਾ ਮੌਜੂਦ ਸੀ, ਹੋਰ ਬਹੁਤ ਸਾਰੇ ਕਾਂਗਰਸ ਦੇ ਲੀਡਰ ਮੌਜੂਦ ਸੀ। ਕੋਈ ਮਾੜਾ ਮੋਟਾ ਕੋਈ ਗੈਰ ਹਾਜ਼ਰ ਵੀ ਰਿਹਾ ਹੋਣਾ, navjot singh sidhu ਵੀ ਗੈਰ ਹਾਜ਼ਰ ਰਹੇ, ਪਰ navjot singh sidhu ਦੀ ਗੈਰ ਹਾਜ਼ਰੀ ਨੂੰ ਬਹੁਤ ਵੱਡਾ ਮੁੱਦਾ ਬਣਾ ਲਿਆ ਬਣਾ ਲਿਆ ਜਾਂਦਾ। navjot singh sidhu ਹਾਲਾਂਕਿ ਉਹਨਾਂ ਨੇ ਇੱਕ ਤਸਵੀਰ ਜਾਰੀ ਕੀਤੀ, ਉਹ ਕੁਝ ਸਾਬਕਾ ਪ੍ਰਧਾਨਾਂ ਨਾਲ ਮਿਲੇ। ਨਵਜੋਤ ਸਿੱਧੂ ਸੀ, ਮਹਿੰਦਰ ਸਿੰਘ ਕੇਪੀ ਸੀ, ਸ਼ਮਸ਼ੇਰ ਸਿੰਘ ਦੂਲੋਂ ਸੀ ਔਰ ਲਾਲ ਸਿੰਘ ਸੀ। ਇਹ ਚਾਰਾਂ ਨੇ ਵੀ ਇੱਕ ਮੀਟਿੰਗ ਕੀਤੀ ਕੱਲ੍ਹ। ਇਹਨਾਂ ਨੇ ਮੀਟਿੰਗ 'ਚ ਸਲਾਹ ਮਸ਼ਵਰਾ ਕੀਤਾ ਕਿ ਕਾਂਗਰਸ ਨੂੰ ਕਿਵੇਂ ਤਕੜਾ ਕਰਨਾ। ਉਧਰ ਕਾਂਗਰਸ ਦੀ ਜਿਹੜੀ ਇਲੈਕਸ਼ਨ ਕਮੇਟੀ ਦੀ ਮੀਟਿੰਗ ਸੀ, ਉਹ ਚੱਲ ਰਹੀ ਸੀ ਵੀ ਅਸੀਂ ਇਲੈਕਸ਼ਨਾਂ ਦੇ ਦੌਰਾਨ ਟਿਕਟਾਂ ਕਿਸ ਤਰ੍ਹਾਂ ਦੇ ਕੈਂਡੀਡੇਟਸ ਨੂੰ ਜਾਣ, ਕਿਸ ਤਰ੍ਹਾਂ ਦੀ ਤਿਆਰੀ ਕਰਨੀ ਹੈ, ਕਿਵੇਂ ਅਸੀਂ ਤੇਰਾਂ ਜ਼ੀਰੋ ਦਾ ਮੁਕਾਬਲਾ ਕਰਨਾ ਹੈ ਤੇ ਅਸੀਂ ਕਿਵੇਂ ਸੀਟਾਂ ਜਿੱਤਣੀਆਂ ਨੇ। ਹੁਣ ਇਲੈਕਸ਼ਨ ਕਮੇਟੀ ਅੱਗੇ ਪਹਿਲਾਂ ਇਹ ਗੱਲ ਸਾਫ਼ ਨਹੀਂ ਸੀ ਕਿ ਕੀ ਕਾਂਗਰਸ ਨੇ ਤੇਰਾਂ ਦੀਆਂ ਤੇਰਾਂ ਸੀਟਾਂ ਆਪ ਹੀ ਲੜਨੀਆਂ ਨੇ, ਕਿਤੇ ਚੰਡੀਗੜ੍ਹ ਵਾਲਾ ਕੰਮ ਤਾਂ ਨਹੀਂ ਹੋਊਗਾ। ਉਂਝ ਮੈਂ ਹੈਰਾਨ ਬੜਾ ਹੋਇਆ ਕਿ ਕਾਂਗਰਸ ਦੀ ਹਾਈ ਕਮਾਂਡ ਨੇ ਚੰਡੀਗੜ੍ਹ ਬਾਰੇ ਫੈਸਲਾ ਕਰਦੇ ਹੋਏ ਪੰਜਾਬ ਵਾਲਿਆਂ ਨੂੰ ਪੁੱਛਿਆ ਹੀ ਨਹੀਂ, ਤੇ ਪੰਜਾਬ ਦੇ ਕਾਂਗਰਸ ਵਾਲੇ ਕਹੀ ਜਾਂਦੇ ਨੇ ਜੇ ਵੇਲਾ ਲੱਗਿਆ ਤੇ ਅਸੀਂ ਚੰਡੀਗੜ੍ਹ ਨੂੰ ਪੰਜਾਬ 'ਚ ਲਿਆਉਣਾ। ਹੁਣ ਜੇ ਕਾਂਗਰਸ ਦੀ ਦਿੱਲੀ ਵਾਲੀ ਇਕਾਈ ਚੰਡੀਗੜ੍ਹ ਨੂੰ ਵੱਖਰਾ ਮੰਨਦੀ ਹੈ ਪੰਜਾਬ ਨਾਲੋਂ, ਤੇ ਫਿਰ ਅਸੀਂ ਕਿਵੇਂ ਆਸ ਕਰੀਏ? ਉਂਝ ਚੰਡੀਗੜ੍ਹ ਨੂੰ ਯੂਟੀ ਬਣਾਇਆ ਕਿਹਨੇ ਹੈ? ਉਦੋਂ ਕਿਹੜਾ ਬੀਜੇਪੀ ਦੀਆਂ ਸਰਕਾਰਾਂ ਸੀ, ਕਾਂਗਰਸ ਦੀਆਂ ਸਰਕਾਰਾਂ ਹੀ ਸੀ। ਪੰਜਾਬ ਤੇ ਹਰਿਆਣਾ ਜਦੋਂ ਵੰਡਿਆ ਤੇ ਚੰਡੀਗੜ੍ਹ ਸਾਂਝੀ ਰਾਜਧਾਨੀ ਬਣਾਈ, ਉਦੋਂ ਕਾਂਗਰਸ ਦੀਆਂ ਹੀ ਸਰਕਾਰਾਂ ਸੀ ਮੁਲਕ 'ਚ। ਸੋ ਕਾਂਗਰਸੀਆਂ ਨੇ ਹੀ ਚੰਡੀਗੜ੍ਹ ਵੰਡਿਆ ਸੀ, ਵੱਖਰਾ ਕੀਤਾ ਸੀ ਚੰਡੀਗੜ੍ਹ। ਤੇ ਇਲਜ਼ਾਮ ਬੀਜੇਪੀ ਤੇ ਦੇ ਰਹੇ ਨੇ ਕਿ ਬੀਜੇਪੀ ਪੰਜਾਬ ਨਾਲ ਪੱਖਪਾਤ ਕਰ ਰਹੀ ਹੈ। ਪੱਖਪਾਤ ਤਾਂ ਕਾਂਗਰਸ ਨੇ ਵੀ ਕੀਤਾ ਸੀ। ਪੰਜਾਬ ਦੇ ਪਾਣੀ ਕਾਂਗਰਸ ਨੇ ਵੰਡੇ, ਪੰਜਾਬ ਦੇ ਪਾਵਰ ਦੇ ਤਾਕਤਾਂ ਪਾਵਰ ਦੀਆਂ ਕਾਂਗਰਸ ਨੇ ਵੰਡੀਆਂ। ਔਰ ਅੱਜ ਕਾਂਗਰਸੀ ਕਹਿ ਰਹੇ ਨੇ ਚੰਡੀਗੜ੍ਹ ਦੇ ਮਾਮਲੇ 'ਚ ਕਿ ਚੰਡੀਗੜ੍ਹ ਦਾ ਜਿਹੜਾ ਕਾਂਗਰਸ ਦਾ ਫੈਸਲਾ ਹੈ, ਉਹ ਸਾਡਾ ਪੰਜਾਬ ਦਾ ਵਿਸ਼ਾ ਨਹੀਂ, ਉਹ ਚੰਡੀਗੜ੍ਹ ਕਾਂਗਰਸ ਦਾ ਵਿਸ਼ਾ ਹੈ। ਸੋ ਜੇ ਪੰਜਾਬ ਕਾਂਗਰਸ ਹੀ ਇਹ ਮੰਨਦੀ ਹੈ ਕਿ ਚੰਡੀਗੜ੍ਹ ਵੱਖਰਾ ਸੂਬਾ ਹੈ ਜਾਂ ਯੂਟੀ ਹੈ, ਤੇ ਫਿਰ ਅਸੀਂ ਕਾਂਗਰਸ ਤੋਂ ਕਿੱਥੇ ਉਮੀਦ ਕਰਾਂਗੇ ਕਿ ਉਹ ਕਦੀ ਸਾਨੂੰ ਚੰਡੀਗੜ੍ਹ ਦਵਾ ਦੇਣਗੇ ਪੰਜਾਬ 'ਚ? ਸੋ ਚੰਡੀਗੜ੍ਹ ਸਿਰਫ ਕਿਤਾਬਾਂ 'ਚ ਹੁਣ ਪੜ੍ਹਨ ਜੋਗਾ ਰਹਿ ਗਿਆ ਕਿ ਸਾਡੀ ਰਾਜਧਾਨੀ ਹੈ, ਉਂਝ ਸਾਂਝੀ ਰਾਜਧਾਨੀ ਹੈ ਹਰਿਆਣੇ ਦੀ ਵੀ, ਪੰਜਾਬ ਦੀ ਵੀ। ਹੁਣ ਸਵਾਲ ਜਿਹੜਾ ਆ ਗਿਆ ਇਲੈਕਸ਼ਨ ਕਮੇਟੀ ਦਾ, navjot singh sidhu ਗਏ ਨਹੀਂ, ਪਰ ਰਾਜਾ ਵੜਿੰਗ ਨੇ ਜਿਹੜਾ ਉੱਥੇ ਪੱਤਰਕਾਰਾਂ ਨੇ ਸਵਾਲ ਕੀਤਾ, ਰਾਜਾ ਵੜਿੰਗ ਨੇ ਇਸ਼ਾਰਾ ਕੀਤਾ ਕਿ ਕੁਝ ਲੋਕਾਂ ਤੇ ਦਿੱਲੀ 'ਚ ਕਾਰਵਾਈ ਦੀ ਤਿਆਰੀ ਹੋ ਰਹੀ ਹੈ, ਉਹਦੇ 'ਚ ਕੋਈ ਵੀ ਹੋ ਸਕਦਾ, ਮੈਂ ਵੀ ਹੋ ਸਕਦਾ ਜੇ ਮੈਂ ਗਲਤ ਕੀਤਾ ਹੋਊ, ਜੇ ਕੋਈ ਹੋਰ ਅਨੁਸ਼ਾਸਨ ਤੋੜਦਾ ਹੋਊਗਾ ਉਹ ਵੀ ਉਹਦੇ ਤੇ ਵੀ ਕਾਰਵਾਈ ਹੋ ਸਕਦੀ ਹੈ। ਰਾਜਾ ਵੜਿੰਗ ਦੀ ਵੀ ਇੱਥੇ ਗੱਲ ਸੁਣਾਂਗੇ, ਪ੍ਰਤਾਪ ਬਾਜਵਾ ਦੀ ਵੀ ਅਸੀਂ ਗੱਲ ਸੁਣਾਂਗੇ। ਪ੍ਰਤਾਪ ਬਾਜਵਾ ਨੇ ਵੀ ਵੱਖ-ਵੱਖ ਮਸਲਿਆਂ ਤੇ ਆਪਣੀ ਰਾਏ ਰੱਖੀ ਹੈ, ਦੋਵਾਂ ਦੀ ਇੱਕ ਵਾਰੀ ਗੱਲ ਸੁਣ ਲਈਏ।
ਦੇਖੋ, ਗੱਲ ਇਸ ਤਰ੍ਹਾਂ, ਜਿਉਂਦੀਆਂ ਜਾਗਦੀਆਂ ਪਾਰਟੀਆਂ ਵਿੱਚ ਛੋਟੇ ਮੋਟੇ ਡਿਫਰੈਂਸਸ ਤੇ ਹਮੇਸ਼ਾ ਰਹਿੰਦੇ। ਜਿਹੜੀ ਪਾਰਟੀ ਜਿਉਂਦੀ ਹੋਏ, ਉਹਦੇ ਵਰਕਰ ਦੇ ਵਿੱਚ ਹੀ ਕੋਈ ਗੱਲ ਹੁੰਦੀ ਹੈ। ਜਿਸ ਪਾਰਟੀ ਆਪ ਜਿਉਂਦੀ ਜਾਗਦੀ ਹੈ ਨਹੀਂ, ਉਹਦੇ ਵਰਕਰ 'ਚ ਬੇਜਾਨ ਪਹਿਲੇ ਹੋਇਆ ਹੁੰਦਾ। ਤੋ ਛੋਟੇ ਮੋਟੇ ਡਿਫਰੈਂਸਸ ਹੈ ਨੇ, ਜਿਉਂਦੀਆਂ ਪਾਰਟੀਆਂ 'ਚ ਹੁੰਦੇ ਨੇ, ਕੋਈ ਮੇਜਰ ਡਿਫਰੈਂਸ ਹੈ ਨਹੀਂ। ਸਾਰੇ ਇਕੱਠੇ ਹੋ ਕੇ, ਮੁੱਠੀ ਬੰਦ ਹੋ ਕੇ ਅਸੀਂ ਲੜਾਂਗੇ। ਵੇਖੋ, ਜੋ ਉਹਨਾਂ ਨੂੰ ਜਾਣਕਾਰੀ, ਉਹ ਪ੍ਰਧਾਨ ਨੇ ਪਾਰਟੀ ਦੇ, ਉਹਨਾਂ ਨੂੰ ਮੇਰੇ ਨਾਲੋਂ ਵੱਧ ਹੋਏ। ਮੈਂ ਕਾਂਗਰਸੀ ਲੈਜਿਸਲੇਟਿਵ ਪਾਰਟੀ ਦਾ ਹੈੱਡ ਹਾਂ। ਮੈਂ ਆਪਣੀ ਲੈਜਿਸਲੇਟਿਵ ਪਾਰਟੀ ਦੇ ਦਾਇਰੇ ਵੱਲ ਹੀ ਜ਼ਿਆਦਾ ਧਿਆਨ ਦੇਣਾ, ਪਾਰਟੀ ਵੱਲ ਰਾਜਾ ਵੜਿੰਗ ਜੀ ਜੋ ਦੱਸ ਰਹੇ ਨੇ, ਉਹਨਾਂ ਨੂੰ ਇਸ ਬਾਰੇ ਜ਼ਿਆਦਾ ਇਲਮ ਹੋਏਗਾ, ਮੈਨੂੰ ਇਸ ਦਾ ਇਲਮ ਨਹੀਂ।
ਬਾਜਵਾ ਸਾਹਿਬ, ਤੁਸੀਂ ਵੀ ਕਹਿੰਦੇ ਰਹੇ ਹੋ ਨਾ ਕਿ ਜੇ ਜ਼ਖਮ ਹੋਵੇ ਤਾਂ ਉਹਨੂੰ ਕੱਟ ਦੇਣਾ ਚਾਹੀਦਾ, ਵਧਾਉਣਾ ਨਹੀਂ ਚਾਹੀਦਾ।
ਨਹੀਂ, ਉਹ ਤਾਂ ਮੈਂ ਉਹ ਤਾਂ ਮੈਂ ਅੱਗੇ ਵੀ ਇਹ ਗੱਲ ਕਹੀ ਹੈ, ਜਿਸਮ ਦੇ ਵਿੱਚ ਜੇ ਕੋਈ ਗੈਂਗਰੀਨ ਹੁੰਦੀ ਹੈ, ਕਿਤੇ ਕੋਈ ਜ਼ਖਮ ਹੁੰਦਾ, ਤੇ ਹਮੇਸ਼ਾ ਉਹਨੂੰ ਜਲਦੀ ਤੋਂ ਜਲਦੀ ਉਸ ਵੱਲ ਤਵੱਜੋ ਦੇਣੀ ਚਾਹੀਦੀ ਹੈ। ਤੇ ਇਹ ਤਾਂ ਮੈਂ ਅਜੇ ਵੀ ਇਸ
ਇਹ ਇਸ਼ਾਰਾ ਕਿੱਧਰ ਹੈ ਬਾਜਵਾ ਸਾਹਿਬ ਤੁਹਾਡਾ?
ਉਂਝ ਚਰਚਾਵਾਂ ਇਹ ਵੀ ਨੇ ਕਿ navjot singh sidhu ਦੀ ਪਿੱਠ ਤੇ ਹਾਈ ਕਮਾਂਡ ਖੜੀ ਹੈ। navjot singh sidhu ਲਗਾਤਾਰ ਜਿਹੜੇ ਸਾਬਕਾ ਪ੍ਰਧਾਨ ਨੇ ਉਹਨਾਂ ਨਾਲ ਸੰਪਰਕ 'ਚ ਵੀ ਨੇ, ਔਰ ਬਹੁਤ ਸਾਰੇ ਲੋਕ ਹਾਈ ਕਮਾਂਡ ਦੇ ਉਹ ਚਾਹੁੰਦੇ ਨੇ ਕਿ navjot singh sidhu ਜਿਵੇਂ ਪੰਜਾਬ 'ਚ ਕਾਂਗਰਸ ਦੀ ਤਰੱਕੀ ਲਈ ਡਟਿਆ, ਉਸੇ ਤਰ੍ਹਾਂ ਡਟਿਆ ਰਵੇ। ਹੁਣ ਕਾਂਗਰਸ ਦੀ ਹਾਈ ਕਮਾਂਡ ਆਉਂਦੇ ਦਿਨਾਂ ਦੇ ਵਿੱਚ ਅਗਰ ਤਾਂ ਆਪ ਨਾਲ ਮਿਲ ਕੇ ਲੋੜ ਚੋਣ ਲੜਨ ਦਾ ਫੈਸਲਾ ਕਰਦੀ ਹੈ, ਅਗਰ ਕਾਂਗਰਸ ਦੀ ਹਾਈ ਕਮਾਂਡ ਨੇ ਇਹ ਕਹਿਤਾ ਕਿ ਅਸੀਂ ਆਪ ਨਾਲ ਮਿਲ ਕੇ ਚੋਣਾਂ ਲੜਨੀਆਂ ਨੇ, ਫਿਰ ਪੰਜਾਬ ਦੀ ਕਾਂਗਰਸ ਵਾਲੇ ਕੀ ਕਰਨਗੇ? ਇਹ ਵੀ ਸਵਾਲ ਬਹੁਤ ਵੱਡਾ ਹੈ, ਕਿਉਂਕਿ ਪ੍ਰਤਾਪ ਬਾਜਵਾ ਜੀ, ਰਾਜਾ ਵੜਿੰਗ ਜੀ ਔਰ ਹੋਰ ਕਈ ਲੀਡਰ ਇਹ ਕਹਿੰਦੇ ਜੋ ਮਰਜ਼ੀ ਹੋ ਜੇ ਅਸੀਂ ਮਿਲ ਕੇ ਚੋਣਾਂ ਲੜਨੀਆਂ ਹੀ ਨਹੀਂ। ਜੇ ਉੱਪਰ ਵਾਲਿਆਂ ਨੇ ਫੈਸਲਾ ਕਰਤਾ ਤੇ ਫਿਰ ਪੰਜਾਬ 'ਚ ਬਣੂਗਾ ਕਾਂਗਰਸ ਦਾ ਕੀ? ਇਸ ਕਰਕੇ ਕਾਂਗਰਸ ਦੇ ਵਿੱਚ ਵੀ ਹਰਜੋਤ ਜੀ ਸਾਰਾ ਕੁਝ ਸਹੀ ਨਹੀਂ ਹੈ। ਕਾਂਗਰਸ ਵੀ ਇਸ ਵਕਤ ਦੁਚਿੱਤੀ ਵਾਲੀ ਸਥਿਤੀ 'ਚ ਹੈ। ਇਸੇ ਤਰ੍ਹਾਂ ਅਕਾਲੀ ਭਾਜਪਾ ਦੇ ਗੱਠਜੋੜ ਤੇ ਜਿਹੜੀਆਂ ਗੱਲਾਂ ਨੇ ਉਹ ਫੇਰ ਸ਼ੁਰੂ ਹੋ ਗਈਆਂ। ਜਦੋਂ ਦਾ ਨਿਤਿਸ਼ ਕੁਮਾਰ ਬੀਜੇਪੀ 'ਚ ਵਾਪਸ ਗਏ ਨੇ, ਇਹ ਚਰਚਾਵਾਂ ਫੇਰ ਸ਼ੁਰੂ ਹੋ ਗਈਆਂ ਕਿ ਅਕਾਲੀ ਦਲ ਨਾਲ ਵੀ ਨਿਤਿਸ਼ ਕੁਮਾਰ ਦੇ ਚੰਗੇ ਸਬੰਧ ਨੇ, ਸੁਖਬੀਰ ਬਾਦਲ ਨਾਲ ਵੀ ਚੰਗੀ ਵਾਕਫੀ ਹੈ।
ਔਰ ਕਿਉਂਕਿ ਬਿਹਾਰ ਦੀਆਂ ਵੋਟਾਂ ਪੰਜਾਬ 'ਚ ਬਹੁਤ ਜ਼ਿਆਦਾ ਨੇ, ਨਿਤਿਸ਼ ਕੁਮਾਰ ਦੇ ਬੀਜੇਪੀ 'ਚ ਆਉਣ ਤੋਂ ਬਾਅਦ ਬੀਜੇਪੀ ਇਸ ਗੱਲ ਤੋਂ ਵੀ ਖੁਸ਼ ਹੈ ਕਿ ਸਾਨੂੰ ਸ਼ਹਿਰਾਂ 'ਚ ਬਿਹਾਰ ਨਾਲ ਸੰਬੰਧਿਤ ਵੋਟ ਚੰਗੀ ਪੈ ਜੂ। ਉਂਝ ਬੀਜੇਪੀ ਕਿਸੇ ਵੀ ਕੀਮਤ ਤੇ ਪੰਜਾਬ ਦੀਆਂ ਤੇਰਾਂ ਸੀਟਾਂ ਖਤਰੇ 'ਚ ਨਹੀਂ ਪਾਉਣਾ ਚਾਹੁੰਦੀ, ਕਿਉਂਕਿ ਇਹ ਬੀਜੇਪੀ ਨੂੰ ਵੀ ਪਤਾ ਹੈ ਕਿ ਜੋ ਮੌਜੂਦਾ ਹਾਲਾਤ ਨੇ, ਤੇਰਾਂ ਸੀਟਾਂ ਤੇ ਸਾਡੀ ਸਥਿਤੀ ਕੋਈ ਬਹੁਤੀ ਚੰਗੀ ਨਹੀਂ ਹੈ। ਔਰ ਸਨੀ ਦਿਓਲ ਇਸ ਵਾਰ ਲੜਦਾ ਨਹੀਂ, ਉਹ ਪਹਿਲਾਂ ਹੀ ਕਹਿ ਚੁੱਕਿਆ। ਨਾਲੇ ਉਹਦੀ ਤਾਂ ਫਿਲਮ ਗਦਰ ਟੂ ਹਿੱਟ ਹੋ ਗਈ, ਹੁਣ ਤਾਂ ਉਹਨੂੰ ਪਾਰਲੀਮੈਂਟ ਦੀ ਤਨਖਾਹ ਬੜੀ ਥੋੜ੍ਹੀ ਲੱਗਦੀ ਹੋਣੀ ਹੈ, ਕਿਉਂਕਿ ਉਹਦੇ 'ਚ ਕਰੋੜਾਂ ਰੁਪਏ ਕਮਾਏ ਗਏ। ਸੋ ਇਸ ਕਰਕੇ ਹੁਣ ਦੇਖਣ ਵਾਲੀ ਗੱਲ ਰਹੂਗੀ ਕਿ ਬੀਜੇਪੀ ਪੰਜਾਬ 'ਚ ਕੀ ਅਕਾਲੀ ਦਲ ਨਾਲ ਗੱਠਜੋੜ ਕਰ ਲਏਗੀ। ਅਗਰ ਬੀਜੇਪੀ ਪੰਜਾਬ 'ਚ ਅਕਾਲੀ ਦਲ ਨਾਲ ਗੱਠਜੋੜ ਕਰੇਗੀ ਤੇ ਹੁਣ ਸਥਿਤੀਆਂ ਇਹ ਨੇ, ਜਦੋਂ ਬੀਜੇਪੀ ਨੇ ਇੱਕ ਵੱਡਾ ਵਾਅਦਾ ਪੂਰਾ ਕਰਤਾ ਰਾਮ ਮੰਦਿਰ ਨਿਰਮਾਣ ਦਾ, ਹੁਣ ਬੀਜੇਪੀ ਅਗਰ ਅਕਾਲੀ ਦਲ ਨਾਲ ਗੱਠਜੋੜ ਕਰ ਲੈਂਦੀ ਹੈ ਤੇ ਫਿਰ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਮੁਕਾਬਲਾ ਅਕਾਲੀ ਦਲ ਬੀਜੇਪੀ ਨਾਲ ਹੀ ਹੋਣਾ, ਫਿਰ ਕਾਂਗਰਸ ਨਾਲ ਨਹੀਂ ਹੋਣਾ, ਕਿਉਂਕਿ ਸ਼ਹਿਰਾਂ ਦੇ ਵਿੱਚ ਕਾਂਗਰਸ ਬਹੁਤ ਜ਼ਿਆਦਾ ਪਿੱਛੇ ਰਹਿ ਗਈ। ਬੀਜੇਪੀ ਨੇ ਸ਼ਹਿਰਾਂ 'ਚ ਲੋਕਾਂ ਦਾ ਮਨ ਜਿੱਤਿਆ, ਪੰਜਾਬ 'ਚ ਮੈਨੂੰ ਕਹਿਣ 'ਚ ਕੋਈ ਦੋ ਰਾਏ ਨਹੀਂ ਹੈ। ਰਾਮ ਮੰਦਿਰ ਦਾ ਵਾਅਦਾ ਪੂਰਾ ਕਰਨ ਤੋਂ ਬਾਅਦ ਬੀਜੇਪੀ ਨੇ ਮਨ ਜਿੱਤਿਆ ਇੱਕ ਵੱਡੇ ਭਾਈਚਾਰੇ ਦਾ, ਉਹ ਬੀਜੇਪੀ ਨੂੰ ਵੋਟ ਪਾ ਸਕਦੇ ਨੇ। ਉਹ ਵੋਟ ਕਾਂਗਰਸ ਦੀ ਸੀ ਕਾਫੀ ਹੱਦ ਤੱਕ, ਆਮ ਆਦਮੀ ਪਾਰਟੀ ਕੋਲੇ ਵੀ ਉਸ ਵੋਟ ਦਾ ਹਿੱਸਾ ਹੈ। ਸੋ ਅਗਰ ਅਕਾਲੀ ਬੀਜੇਪੀ ਹੁਣ ਗੱਠਜੋੜ ਹੁੰਦਾ ਹੈ ਤੇ ਉਹਦੇ ਨਾਲ ਕਾਂਗਰਸ ਤੀਜੇ ਨੰਬਰ ਤੇ ਜਾਣ ਦਾ ਖਤਰਾ ਮੈਨੂੰ ਪੰਜਾਬ 'ਚ ਨਜ਼ਰ ਆ ਰਿਹਾ। ਪਰ ਉਂਝ ਕਾਂਗਰਸੀ ਇਸ ਗੱਲ ਨੂੰ ਮੰਨਦੇ ਨਹੀਂ। ਕਾਂਗਰਸ ਵਾਲੇ ਕਹਿੰਦੇ ਅਸੀਂ ਤਾਂ ਤੇਰਾਂ ਸੀਟਾਂ ਤੇ ਲੜਾਂਗੇ ਤੇ ਅਸੀਂ ਨੌ ਦਸ ਸੀਟਾਂ ਜਿੱਤਾਂਗੇ। ਸੋ ਕਾਂਗਰਸ ਨੂੰ ਪੁਰਾਣੇ ਸਮੇਂ ਮੁਤਾਬਕ ਜਿੱਤ ਦਾ ਭਰੋਸਾ। ਪਹਿਲਾਂ ਅੱਠ ਸੀ ਕਾਂਗਰਸ ਦੇ, ਬੀਬੀ ਪ੍ਰਨੀਤ ਕੌਰ ਇਹਨਾਂ ਨੇ ਮੁਅੱਤਲ ਕਰਤੇ, ਪਰ ਹੈ ਇਹਨਾਂ ਦੇ ਹੀ ਹੈ। ਹੁਣ ਅੱਠ ਕਾਂਗਰਸ ਕੋਲੇ ਹੈ। ਕਾਂਗਰਸ ਨੂੰ ਇਹ ਲੱਗਦਾ ਵੀ ਸਾਢੇ ਅੱਠ ਦਸ ਤਾਂ ਪੱਕੇ ਹੈ, ਦੁਨੀਆ 'ਚ ਜੋ ਮਰਜ਼ੀ ਹੋ ਜੇ ਪੰਜਾਬੀ ਕਾਂਗਰਸ ਨੂੰ ਵੋਟਾਂ ਪਾਉਣਗੇ, ਅਸੀਂ ਭਾਵੇਂ ਪੰਜ ਪੰਜ ਸਾਲ ਸਰਕਾਰਾਂ ਚਲਾ ਕੇ ਮਾਫੀਆ ਰਾਜ ਚਲਾਈਏ, ਲੁੱਟਾਂ ਕਰੀਏ। ਸਾਰੇ ਕਾਂਗਰਸੀ ਸਾਰੇ ਕਾਂਗਰਸੀ ਲੁੱਟ ਕਰਨ ਵਾਲੇ ਨਹੀਂ ਆ, ਮੈਂ ਸਾਫ਼ ਕਰਦਾ। ਕੁਝ ਕੁ ਲੀਡਰ ਨੇ ਜਿਹੜੇ ਲੁੱਟ ਕਰਨ ਵਾਲੇ ਨੇ, ਬਾਕੀ ਤਾਂ ਕਾਂਗਰਸ ਦੀ ਦੇਸ਼ ਭਗਤ ਵੀ ਨੇ। ਬਹੁਤ ਸਾਰੇ ਕਾਂਗਰਸੀ ਨੇ ਜਿਨ੍ਹਾਂ ਦੀ ਗੱਲ ਹੀ ਨਹੀਂ ਸੁਣੀ ਗਈ, ਜਿਨ੍ਹਾਂ ਨਾਲ ਧੱਕੇ ਕਰਤੇ ਆਪਣੀ ਪਾਰਟੀ 'ਚ ਹੀ ਲੀਡਰਾਂ ਨੇ। ਪਰ ਜਿਨ੍ਹਾਂ ਨੇ ਲੁੱਟਾਂ ਕੀਤੀਆਂ, ਮਾਫੀਆ ਰਾਜ ਚਲਾਇਆ, ਉਹਨਾਂ ਨੇ ਸਾਰੀ ਕਾਂਗਰਸ ਦਾ ਸਿਆਸੀ ਨੁਕਸਾਨ ਕੀਤਾ ਪੰਜਾਬ 'ਚ।
ਸੋ ਸਥਿਤੀਆਂ ਕਾਂਗਰਸ ਲਈ ਵੀ ਪੰਜਾਬ 'ਚ ਚੱਲੀਆਂ ਨਹੀਂ। ਮੈਂ ਨਾਲ ਨਾਲ ਥੋੜ੍ਹਾ ਜਿਹਾ ਸੰਗਰੂਰ ਵਾਲੇ ਪਾਸੇ ਚੱਲ ਜਾਂ। ਸੋ ਉਧਰ ਇੱਕ ਵਾਰੀ ਫੇਰ ਸਿਮਰਨਜੀਤ ਸਿੰਘ ਮਾਨ ਸੁਰਖੀਆਂ 'ਚ ਨੇ। ਕੱਲ੍ਹ ਪੁਲਿਸ ਨੇ ਘਰੇ ਹੀ ਨਜ਼ਰਬੰਦ ਕਰਤਾ। ਭਾਨਾ ਸਿੱਧੂ ਦੇ ਮਾਮਲੇ ਤੇ ਰੇਲਾਂ ਰੋਕਣ ਦਾ ਪ੍ਰੋਗਰਾਮ ਸੀ ਔਰ ਪੁਲਿਸ ਦੇ ਬੜੇ ਸਖਤ ਬੰਦੋਬਸਤ ਸੀ। ਇਹ ਪ੍ਰੋਗਰਾਮ ਕਾਮਯਾਬ ਨਹੀਂ ਹੋ ਸਕੇ ਬਹੁਤੇ। ਹਲਕਾ ਫੁਲਕਾ ਕੁਝ ਲੀਡਰ ਨੇ ਜਿਹੜੇ, ਉਹਨਾਂ ਨੇ ਜ਼ੋਰ ਅਜ਼ਮਾਇਸ਼ ਕੀਤੀ ਲਗਾਤਾਰ, ਪਰ ਸਿਮਰਨਜੀਤ ਸਿੰਘ ਮਾਨ ਨੂੰ ਘਰ 'ਚ ਨਜ਼ਰਬੰਦ ਕਰ ਦਿੱਤਾ ਗਿਆ। ਪੁਲਿਸ ਦਾ ਸਖਤ ਪਹਿਰਾ ਸੀ। ਸਿਮਰਨਜੀਤ ਸਿੰਘ ਮਾਨ ਨੇ ਇਹਦੇ ਤੇ ਇਤਰਾਜ਼ ਪ੍ਰਗਟ ਕੀਤਾ, ਪਰ ਸਮੇਂ-ਸਮੇਂ ਤੇ ਅਜਿਹਾ ਹੁੰਦਾ ਰਿਹਾ, ਸਮੇਂ-ਸਮੇਂ ਤੇ ਸਰਕਾਰਾਂ ਅਜਿਹਾ ਕਰਦੀਆਂ ਨੇ। ਅਸਲ 'ਚ ਭਾਨਾ ਸਿੱਧੂ ਬਾਰਾਂ ਫਰਵਰੀ ਤੱਕ ਜੇਲ੍ਹ 'ਚ ਹੈ। ਭਾਨਾ ਸਿੱਧੂ ਦੇ ਸਮਰਥਕ ਲੱਖਾ ਸਿਧਾਣਾ ਤੇ ਹੋਰ, ਉਹ ਚਾਹੁੰਦੇ ਨੇ ਭਾਨਾ ਸਿੱਧੂ ਨੂੰ ਤੁਰੰਤ ਰਿਹਾ ਕਰੋ। ਇਹ ਤਾਂ ਹੁਣ ਅਦਾਲਤ ਫੈਸਲਾ ਕਰੂਗੀ ਫਿਰ ਦੁਬਾਰਾ ਬਾਰਾਂ ਫਰਵਰੀ ਨੂੰ ਕਿ ਕੀ ਜ਼ਮਾਨਤ ਦੇਣੀ ਹੈ ਜਾਂ ਨਹੀਂ ਦੇਣੀ, ਕੀ ਭਾਨਾ ਸਿੱਧੂ ਤੇ ਦਰਜ ਕੇਸ ਸੱਚੇ ਨੇ ਜਾਂ ਝੂਠੇ ਨੇ, ਇਹ ਤਾਂ ਅਦਾਲਤਾਂ ਦੱਸਣਗੀਆਂ ਨਾ, ਇਹ ਕੋਈ ਹੋਰ ਨਹੀਂ ਤੈਅ ਕਰ ਸਕਦਾ। ਪਰ ਜਿਵੇਂ sidhu moosewala ਦੇ ਦੁਨੀਆ ਤੋਂ ਜਾਣ ਤੋਂ ਬਾਅਦ ਮਾਹੌਲ ਬਣਿਆ ਸੀ, ਭਗਵੰਤ ਮਾਨ ਦੇ ਵਿਰੋਧੀਆਂ ਦੀ ਪੂਰੀ ਕੋਸ਼ਿਸ਼ ਹੈ ਕਿ ਸੰਗਰੂਰ, ਬਠਿੰਡਾ, ਮਾਨਸਾ ਵਾਲੇ ਪਾਸੇ ਉਸੇ ਤਰ੍ਹਾਂ ਦਾ ਮਾਹੌਲ ਬਣੇ ਕਿ ਵੋਟਾਂ ਆਮ ਆਦਮੀ ਪਾਰਟੀ ਨੂੰ ਨਾ ਪੈਣ। ਪਰ ਅੱਜ ਦੀ ਘੜੀ ਅਗਰ ਭਗਵੰਤ ਮਾਨ ਦੇ ਖਿਲਾਫ ਇਸ ਤਰੀਕੇ ਦੀ ਕੋਈ ਵਿਰੋਧਤਾ ਪੈਦਾ ਵੀ ਹੁੰਦੀ ਹੈ, ਉਹ ਵੋਟਾਂ ਦੇ ਰੂਪ ਚ ਪਊਗੀ ਕਿਹਨੂੰ? ਸਿਮਰਨਜੀਤ ਸਿੰਘ ਮਾਨ ਨੂੰ ਪਿਛਲੀ ਵਾਰੀ ਤਾਂ ਵੋਟਾਂ ਪੈ ਗਈਆਂ, ਪਰ ਕੀ ਸਿਮਰਨਜੀਤ ਸਿੰਘ ਮਾਨ ਨੇ ਉਸ ਜਿੱਤ ਤੋਂ ਬਾਅਦ ਦੁਬਾਰਾ ਉਸ ਤਰੀਕੇ ਦੀ ਚੜ੍ਹਤ ਬਰਕਰਾਰ ਰੱਖੀ? ਇਹ ਸਵਾਲ ਹੈ ਕਿ ਸਿਮਰਨਜੀਤ ਸਿੰਘ ਮਾਨ ਨੇ ਦੋ ਸਾਲਾਂ, ਇੱਕ ਸਾਲ ਚ ਪਿਛਲੇ ਚ ਸੰਗਰੂਰ ਦਾ ਨਕਸ਼ਾ ਬਦਲਤਾ। ਲਗਭਗ ਹੁਣ ਤਾਂ ਪੌਣੇ ਕੁ ਦੋ ਸਾਲ, ਡੇਢ ਦੋ ਸਾਲ ਹੋਣ ਵਾਲੇ ਆ, ਡੇਢ ਕੁ ਸਾਲ ਹੋ ਗਿਆ, ਚੋਣਾਂ ਤੋਂ ਕੁਝ ਸਮੇਂ ਬਾਅਦ ਹੀ ਵੋਟਾਂ ਪੈ ਗਈਆਂ ਸੀ। ਹੁਣ ਸਵਾਲ ਇਹ ਹੈ ਕਿ ਸਵਾ ਸਾਲ, ਡੇਢ ਸਾਲ 'ਚ ਕੀ ਸਿਮਰਨਜੀਤ ਸਿੰਘ ਮਾਨ ਸੰਗਰੂਰ ਦਾ ਨਕਸ਼ਾ ਬਦਲਣ 'ਚ ਕਾਮਯਾਬ ਹੋਏ? ਕੀ ਭਾਨਾ ਸਿੱਧੂ ਗਰੁੱਪ 'ਚੋਂ ਵੀ ਕੋਈ ਚੋਣਾਂ 'ਚ ਖੜਾ ਹੋਊਗਾ? ਅਗਰ ਅਜਿਹਾ ਹੁੰਦਾ, ਉਹਦਾ ਫਾਇਦਾ ਵੀ ਕਿਤੇ ਨਾ ਕਿਤੇ ਭਗਵੰਤ ਮਾਨ ਨੂੰ ਹੋਣਾ, ਨੁਕਸਾਨ ਘੱਟ ਹੋਣਾ, ਕਿਉਂਕਿ ਵੋਟ ਜਿਹੜੀ ਹੈ, ਜਿਹੜੀ ਐਂਟੀ ਇਨਕੰਬੈਂਸੀ ਦੀ ਵੋਟ ਹੈ, ਅਗਰ ਉਹ ਕਾਂਗਰਸ ਨੂੰ ਪਵੇ ਫੇਰ ਭਗਵੰਤ ਮਾਨ ਦਾ ਨੁਕਸਾਨ ਹੈ, ਅਗਰ ਐਂਟੀ ਇਨਕੰਬੈਂਸੀ ਦੀ ਵੋਟ ਅਕਾਲੀ ਦਲ ਨੂੰ ਪਵੇ ਫੇਰ ਭਗਵੰਤ ਮਾਨ ਦਾ ਨੁਕਸਾਨ ਹੈ। ਕੀ ਭਾਨਾ ਸਿੱਧੂ ਦੇ ਸਮਰਥਕ ਨੇ ਜਿਹੜੇ, ਉਹਨਾਂ ਦੀ ਵੋਟ ਕੀ ਅਕਾਲੀ ਦਲ ਨੂੰ ਪੈ ਸਕਦੀ?
ਕੀ ਉਹਨਾਂ ਦੀ ਵੋਟ ਕਾਂਗਰਸ ਨੂੰ ਪੈ ਸਕਦੀ? ਕੀ ਉਹਨਾਂ ਦੀ ਵੋਟ ਸਿਮਰਨਜੀਤ ਸਿੰਘ ਮਾਨ ਨੂੰ ਪੈ ਸਕਦੀ? ਕਿਸ ਹੱਦ ਤੱਕ ਪੈ ਸਕਦੀ? ਅਗਰ ਇਹ ਵੋਟਾਂ ਇਸ ਪਾਸੇ ਵੰਡੀਆਂ ਜਾਂਦੀਆਂ ਨੇ, ਫਿਰ ਭਗਵੰਤ ਮਾਨ ਦਾ ਸਿੱਧਾ ਨੁਕਸਾਨ ਕੋਈ ਨਹੀਂ, ਕਿਉਂਕਿ ਜਦੋਂ ਮੁਕਾਬਲਾ ਬਹੁਤ ਕੋਣੀ ਹੋ ਜਾਣਾ ਨਾ, ਭਗਵੰਤ ਮਾਨ ਨੂੰ ਨੁਕਸਾਨ ਉਦੋਂ ਹੈ ਜਦੋਂ ਭਗਵੰਤ ਮਾਨ ਦੇ ਉਮੀਦਵਾਰ ਸਾਹਮਣੇ ਦੂਸਰੇ ਮੁਕਾਬ ਦੂਸਰੇ ਉਮੀਦਵਾਰ ਨਾਲ ਸਿੱਧੀ ਟੱਕਰ ਹੈ, ਤੇ ਦੂਜਾ ਉਮੀਦਵਾਰ ਕੌਣ ਹੈ ਹਜੇ ਤੱਕ ਇਹ ਤੈਅ ਨਹੀਂ। ਇਸ ਕਰਕੇ ਚੋਣਾਂ ਦੇ ਮੱਦੇਨਜ਼ਰ ਹਜੇ ਕੁਝ ਵੀ ਕਹਿਣਾ ਜਲਦਬਾਜ਼ੀ ਹੋਊਗੀ। ਹਾਲ ਦੀ ਘੜੀ ਮੈਂ ਭਗਵੰਤ ਮਾਨ ਨੂੰ ਤੇਰਾਂ ਜ਼ੀਰੋ ਤੋਂ ਅੱਗੇ ਰੱਖ ਰਿਹਾ। ਕੱਲ੍ਹ ਨੂੰ ਸਥਿਤੀਆਂ ਬਦਲ ਜਾਣ, ਉਹ ਗੱਲਾਂ ਵੱਖਰੀਆਂ ਨੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ, ਕੀਮਤੀ ਵਿਚਾਰ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਤੇ ਇਸ ਦੇ ਨਾਲ ਹੀ ਹੁਣ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।